ਅੱਜ ਪਠਾਨਕੋਟ ਦੀ ਪੁਲਿਸ ਅਤੇ ਐਕਸਾਈਜ਼ ਵਿਭਾਗ ਨੂੰ ਉਸ ਸਮੇਂ ਇੱਕ ਵੱਡੀ ਸਫਲਤਾ ਹੱਥ ਲੱਗੀ, ਜਦੋਂ ਭੋਆ ਦੇ ਪਿੰਡ ਗੋਵਿੰਦਸਰ ਵਿੱਚ ਕੀਤੀ ਰੇਡ ਦੌਰਾਨ 20 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਹੋਈ। ਦੱਸ ਦਈਏ ਕਿ ਐਕਸਾਈਜ਼ ਵਿਭਾਗ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪਿੰਡ ਦੇ ਸਰਕਾਰੀ ਕਮਿਊਨਿਟੀ ਹਾਲ ਵਿੱਚ ਇੱਕ ਵੈਗਨਰ ਕਾਰ ਲੱਗੀ ਹੋਈ ਹੈ, ਜਿਸ ਵਿੱਚ ਨਾਜਾਇਜ਼ ਸ਼ਰਾਬ ਪਈ ਹੋਈ ਹੈ। ਜਿਸ ਤੋਂ ਬਾਅਦ ਐਕਸਾਈਜ਼ ਵਿਭਾਗ ਨੇ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਪਿੰਡ ਦੇ ਵਿੱਚ ਰੇਡ ਕੀਤੀ ਅਤੇ ਕਾਰ ਵਿੱਚੋਂ 20 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਹੋਈ। ਦੱਸ ਦਈਏ ਕਿ ਜਿਸ ਵਿਅਕਤੀ ਵੱਲੋਂ ਨਾਜਾਇਜ਼ ਸ਼ਰਾਬ ਵੇਚੀ ਜਾ ਰਹੀ ਸੀ, ਉਹ ਪੁਲਿਸ ਪਾਰਟੀ ਨੂੰ ਦੇਖ ਕੇ ਮੌਕੇ ਤੇ ਫਰਾਰ ਹੋ ਗਿਆ। ਉਧਰ ਜਦੋਂ ਇਸ ਸੰਬੰਧੀ ਈਟੀਓ ਨਰਿੰਦਰ ਵਾਲੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਗੋਬਿੰਦਸਰ ਦੇ ਸਰਕਾਰੀ ਕਮਿਊਨਿਟੀ ਹਾਲ ਵਿੱਚ ਇੱਕ ਕਾਰ ਖੜੀ ਹੈ, ਜਿਸ ਵਿੱਚ ਨਾਜਾਇਜ਼ ਸ਼ਰਾਬ ਹੈ। ਇਸ ਤੋਂ ਬਾਅਦ ਜਦੋਂ ਉਹਨਾਂ ਵੱਲੋਂ ਪੁਲਿਸ ਨੂੰ ਲੈ ਕੇ ਰੇਡ ਕੀਤੀ ਗਈ ਤਾਂ ਇਸ ਕਾਰ ਦੇ ਵਿੱਚੋਂ 20 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਹੋਈ। ਉਹਨਾਂ ਕਿਹਾ ਕਿ ਫਿਲਹਾਲ ਆਰੋਪੀ ਫਰਾਰ ਹੈ ਅਤੇ ਉਹਨਾਂ ਵੱਲੋਂ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰਕਾਰੀ ਬਿਲਡਿੰਗ ਹੈਗੀ ਹੈ, ਉਹਦੇ ਵਿੱਚ ਇਹਨਾਂ ਨੇ ਸਮਾਨ ਰੱਖਿਆ ਹੋਇਆ ਸੀ। ਇੱਕ ਗੱਡੀ ਖੜੀ ਸੀ ਕੋਈ ਵੈਗਨਆਰ ਤੇ ਉਹਦਾ DL 3Z 7298 number ਹੈਗਾ। ਉਹਦੇ ਵਿੱਚ ਬਲੈਕ ਹੌਰਨ ਹੈਗੀ ਸੀਗੀ, 19 ਪੇਟੀਆਂ ਬਲੈਕ ਹੌਰਨ ਹੈ ਤੇ 12 ਪੇਟੀਆਂ, 12 ਬੋਟਲਸ ਜਿਹੜੀਆਂ ਨੇ ਬਲੈਕ ਹੌਰਨ ਵਿਸਕੀ ਹੈ ਤੇ 10 ਬੋਟਲ ਹੈਗੀਆਂ ਨੇ ਆਰਸੀ। ਉਹ ਰਿਕਵਰ ਕਰ ਲਈ ਹੈ ਜੀ ਅਸੀਂ। ਨਾਲ ਸਾਡੇ ਸੀਆਈਏ ਸਟਾਫ ਦੇ ਮੈਂਬਰ ਹੈਗੇ ਨੇ, ਨਾਲ ਇੰਸਪੈਕਟਰ ਸਾਹਿਬ ਕਾਲੂ ਸਾਹਿਬ ਹੈਗੇ ਸੀ ਮੇਰੇ।
ਮੈਮ, ਜਿਹੜਾ ਕਿਹਾ ਗਿਆ ਨਾਲ?
ਰਿਕਵਰੀ ਕਰ ਲਈ ਹੈ। ਉਹ ਨਹੀਂ, ਭੱਜ ਗਿਆ। ਅਸੀਂ ਜਦੋਂ ਪਹੁੰਚੇ ਹਾਂ, ਜਿਵੇਂ ਗੱਡੀ ਦੇ ਕੋਲ ਸੀ, ਅਸੀਂ ਆ ਕੇ ਉਹਨੂੰ ਪਤਾ ਲੱਗਿਆ ਟੀਮਾਂ ਅੰਦਰ ਆ ਗਈਆਂ ਤੇ ਦੌੜ ਗਿਆ।
ਮੈਮ, ਕੋਈ ਇਨਫੋਰਮੇਸ਼ਨ ਸੀ ਤੁਹਾਨੂੰ?
ਹਾਂ, ਇਨਫੋਰਮੇਸ਼ਨ ਤਾਂ ਹੁੰਦੀ ਹੈ, ਇਨਫੋਰਮੇਸ਼ਨ ਤੇ ਹੀ ਆਏ ਹਾਂ। ਮੁਖਬਰ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਵੀ ਨਾਜਾਇਜ਼ ਕੰਮ ਹੁੰਦਾ ਹੈ। ਜਦੋਂ ਅਸੀਂ ਐਂਟਰ ਕੀਤੇ, ਸਾਨੂੰ ਇਹ ਸੀ ਕਿ ਸਰਕਾਰੀ ਬਿਲਡਿੰਗ ਹੈਗੀ, ਇੱਥੇ ਕੀ ਹੋ ਸਕਦਾ, ਪਰ ਜਦੋਂ ਦੇਖਿਆ ਉਹ ਭੱਜਿਆ ਤਾਂ ਆਬਵੀਅਸਲੀ ਅੰਦਰ ਆਏ ਤਾਂ ਪਤਾ ਲੱਗਿਆ ਕਿ ਸਾਨੂੰ ਇੱਥੇ ਗੱਡੀ ਖੜੀ ਹੈ। ਗੱਡੀ ਖੋਲ ਕੇ ਦੇਖਿਆ ਗਿਆ ਤਾਂ ਉਹਦੇ 'ਚ ਸਮਾਨ ਪਿਆ ਸੀ।
ਮੈਮ, ਕਿਆ ਪਹਿਲਾਂ ਵੀ ਕੋਈ ਕੰਮ ਕਰਦਾ ਸੀ ਇਹ?
ਹਾਂ, ਇਹ ਇਸ ਤੋਂ ਪਹਿਲਾਂ ਹੀ ਪਰਚੇ ਹੋਏ ਸੀ।
ਤੇ ਕੀ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਤਾਂ ਪਰਚਾ, ਸੀਆਈਏ ਸਟਾਫ ਆਫੀਸਰਸ ਨਾਲ ਹੈਗੇ ਨੇ, ਇੰਸਪੈਕਟਰ ਸਾਹਿਬ ਹੈਗੇ ਨੇ ਮੇਰੇ, ਤੇ ਥਾਣਾ ਸਦਰ ਵਿੱਚ ਅਸੀਂ ਪਰਚਾ ਕਰਵਾ ਦਾਂਗੇ ਜੀ।
ਠੀਕ।